ਹਾਂਜੀ ਭੈਣੇ, ਤੁਸੀਂ ਕੀ ਕਹਿਣਾ ਚਾਹੋਗੇ ਭੈਣੇ?
ਸਤਿ ਸ਼੍ਰੀ ਅਕਾਲ ਜੀ। ਅਸੀਂ ਕਲਗੀਧਰ ਕਲੋਨੀ ਦੇ ਵਿੱਚ, ਨਿਊ ਕਲਗੀਧਰ ਕਲੋਨੀ ਦੇ ਵਿੱਚ ਬੋਲ ਰਹੇ ਹਾਂਗੇ। ਇੱਥੇ ਸਾਡੇ ਜਿਹੜਾ ਠੇਕਾ ਖੁੱਲਿਆ ਜੀ, ਅਸੀਂ ਪਹਿਲੇ ਦਿਨ ਤਾਂ ਇਹਨਾਂ ਨੂੰ ਵਾਰਨਿੰਗ ਦਿੱਤੀ ਸੀ ਵੀ ਕੋਈ ਗੱਲ ਨਹੀਂ, ਆਪਾਂ ਬੇਨਤੀ ਕੀਤੀ ਵੀ ਤੁਸੀਂ ਠੇਕਾ ਨਾ ਖੋਲੋ। ਸਾਡੇ ਵੱਡੇ ਆਏ, ਅਸੀਂ ਸਾਰੇ ਵੱਡਿਆਂ ਨੂੰ ਪਹਿਲਾਂ ਮੂਹਰੇ ਕੀਤਾ। ਇਹਨਾਂ ਨੇ ਕੀ ਕੀਤਾ, ਖਹਿਬਾਜੀ ਦੇ ਨਾਲ ਸ਼ਾਮ ਨੂੰ ਲਾਈਟਾਂ ਲਾ ਕੇ ਪੂਰੀ ਓਪਨਿੰਗ ਕੀਤੀ ਹੈ ਇਸ ਚੀਜ਼ ਦੀ। ਤੇ ਰਾਤ ਅਸੀਂ ਜਦੋਂ ਮਤਲਬ ਕਿ ਕੋਈ ਵੀ ਲੇਡੀਜ਼ ਆ ਆਪਣੇ ਬੱਚੇ ਨੂੰ ਘੁਮਾਊਗੀ, 6 ਵਜੇ ਦਾ ਟਾਈਮ ਸੀ, ਗੁੰਡਾਗਰਦੀ ਦੇ ਵਿੱਚ 6 ਮੁੰਡੇ ਗੱਡੀ ਦੇ ਵਿੱਚ ਬੈਠੇ ਸੀ। ਉਹ ਹੈ ਤਾਂ ਆਪਣੇ ਆਊਟ ਆਫ ਸਟੇਸ਼ਨ ਦੇ ਸੀਗੇ। Then ਉਹਨਾਂ ਨੇ ਕੀ ਕੀਤਾ, ਬੀੜੀ ਲਾਈ ਹੋਈ ਸੀਗੀ ਤੇ ਜੇ ਕੋਈ ਵੀ ਕੁੜੀ ਬਾਹਰ ਹੁੰਦੀ, ਇਹਨਾਂ ਨੇ ਚੱਕ ਕੇ ਗੱਡੀ 'ਚ ਸੁੱਟ ਲੈਣੀ ਸੀ। ਐਨੇ ਗੰਦੇ ਗੁੰਡੇ ਸੀਗੇ ਉਹ। ਤੇ ਗੁੰਡਾਗਰਦੀ ਸ਼ਰੇਆਮ ਘੁੰਮ ਰਹੀ ਹੈ ਜੀ। ਜਦੋਂ ਦਾ ਇਹ ਠੇਕਾ ਖੁੱਲ ਰਿਹਾ ਹੈ, ਦਿਨੋਂ ਦਿਨ ਗੁੰਡਾਗਰਦੀ ਵੱਧਦੀ ਜਾ ਰਹੀ ਹੈ। ਇੱਥੇ ਗੁਰਬਾਣੀ ਦਾ ਪ੍ਰਚਾਰ ਤਾਂ ਕੀ ਹੋਣਾ ਸੀ, ਇੱਥੇ ਸਾਡੀ ਜ਼ਿੰਦਗੀ ਨਰਕ ਬਣਾਉਣ ਤੇ ਲੱਗੇ ਪਏ। ਕੋਈ ਲੇਡੀਜ਼ ਹਾਰਮਫੁਲ ਹੋ ਗਈ ਜਾਂ ਇੱਥੇ ਕੋਈ ਵੀ ਕੋਈ ਗੱਲ ਹੋ ਗਈ, ਇਹਦੇ ਜ਼ਿੰਮੇਵਾਰ ਇਹ ਹੋਣਗੇ ਜੀ। ਕਿਉਂਕਿ ਅੱਜ ਦੇ ਸਮੇਂ 'ਚ ਕੁੜੀਆਂ ਨਿੱਕੀਆਂ ਨਿੱਕੀਆਂ ਵੀ ਸੇਫ ਨਹੀਂ ਹੈਗੀਆਂ ਤੇ ਅੱਜ ਦੇ ਸਮੇਂ 'ਚ ਵਿਆਹੀਆਂ ਵਰੀਆਂ ਵੀ ਸੇਫ ਨਹੀਂ ਹੈਗੀਆਂ ਤੇ ਬਜ਼ੁਰਗ ਲੋਕ ਵੀ ਨਹੀਂ ਸੇਫ ਹੈਗੇ। ਜੇ ਇਹਨਾਂ ਨੇ ਗੁੰਡਾਗਰਦੀ ਐਦਾਂ ਹੀ ਚਾਲੂ ਰੱਖੀ ਤਾਂ ਸਾਨੂੰ ਸਾਰਿਆਂ ਨੂੰ ਸਟੈਪ ਚੱਕਣੀ ਪੈਣਗੇ।
ਪ੍ਰਸ਼ਾਸਨ ਤੋਂ ਕੀ ਮੰਗ ਰੱਖਦੇ ਹੋ?
ਪ੍ਰਸ਼ਾਸਨ ਤੋਂ ਜੀ ਕੋਈ ਮੰਗ ਨਹੀਂ ਰੱਖਦੇ। ਪ੍ਰਸ਼ਾਸਨ ਕਰ ਹੀ ਨਹੀਂ ਸਕਦਾ ਕੁਝ। ਜੇ ਪ੍ਰਸ਼ਾਸਨ ਨੇ ਕਰਨਾ ਹੁੰਦਾ ਤਾਂ ਠੇਕੇ ਬੰਦ ਹੁੰਦੇ। ਅੱਜ ਇਹ ਠੇਕੇ ਘਰ ਘਰ ਖੁੱਲੇ ਹੋਏ ਆ, ਲੋਕਾਂ ਦੇ ਘਰਾਂ ਦੀ ਬਰਬਾਦੀ ਦਾ ਕਾਰਨ ਬਣੇ ਹੋਏ ਆ। ਤੇ ਅੱਜ ਇਹ ਧੀਆਂ ਕਿਉਂ ਸੇਫ ਨਹੀਂ? ਇਹਨਾਂ ਵਜ੍ਹਾ ਕਰਕੇ। ਪ੍ਰਸ਼ਾਸਨ ਕੁਝ ਨਹੀਂ ਕਰ ਸਕਦਾ। ਪ੍ਰਸ਼ਾਸਨ ਅੱਗੇ ਸਾਡੀ ਐਪਲੀਕੇਸ਼ਨ ਬਠਿੰਡੇ ਪਰਸੋਂ ਸਬਮਿਟ ਹੋਈ ਹੈ ਜੀ। ਕਹਿੰਦੇ ਅਸੀਂ ਕਾਰਵਾਈ ਕਰਾਂਗੇ। ਪੂਰਾ ਦਿਨ ਗੁਜ਼ਰ ਗਿਆ, ਕੋਈ ਕਾਰਵਾਈ ਨਹੀਂ ਹੋਈ। ਕੱਲ ਪੂਰਾ ਦਿਨ ਗੁਜ਼ਰ ਗਿਆ, ਕੋਈ ਕਾਰਵਾਈ ਨਹੀਂ ਹੋਈ। ਸਿਰਫ ਝੂਠੇ ਦਾਅਵੇ ਨੇ। ਨਾ ਸਰਕਾਰਾਂ ਕੁਝ ਕਰ ਸਕਦੀਆਂ, ਸਰਕਾਰਾਂ ਵੀ ਵਿਕੀਆਂ ਹੋਈਆਂ ਨੇ। ਧੰਨਵਾਦ ਜੀ।